ਸੂਟ-ਬੂਟ ਚ ਆਏ ਲੁਟੇਰਿਆਂ ਦਾ ਮਾਂ ਧੀ ਨੇ ਚਾੜਿਆ ਕੁਟਾਪਾ, ਮਾਂ ਧੀ ਤੋਂ ਡਰ ਕੇ ਪੁੱਠੇ ਪੈਰੀ ਭੱਜੇ ਲੁਟੇਰੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਲੁਟੇਰੇ Parcel ਦੇਣ ਦੇ ਬਹਾਨੇ ਇੱਕ ਘਰ ਦੇ ਅੰਦਰ ਦਾਖਲ ਹੁੰਦੇ ਨੇ। ਮਾਂ ਧੀ ਅਤੇ ਕੰਮ ਕਰਨ ਵਾਲੀ ਇੱਕ ਔਰਤ ਉਸ ਵੇਲੇ ਮੌਜੂਦ ਹੁੰਦੇ ਨੇ ਤੇ ਇਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਸਭ ਤੋਂ ਪਹਿਲਾਂ ਇੱਕ ਸ਼ਖਸ ਆਉਂਦਾ, ਕਹਿੰਦਾ ਕਿ ਤੁਹਾਡਾ Parcel ਆਇਆ, ਜਿਸ ਤੋਂ ਬਾਅਦ ਨੌਕਰਾਨੀ ਦੀ ਗਰਦਨ ਤੇ ਚਾਕੂ ਦੀ ਨੋਕ ਦੇ ਨਾਲ ਉਹ ਘਰ ਦੇ ਅੰਦਰ ਦਾਖਲ ਹੁੰਦੇ ਨੇ। ਪਰ ਮਾਂ ਧੀ ਨੇ ਬਹਾਦਰੀ ਦੇ ਨਾਲ ਇਹਨਾਂ ਲੁਟੇਰਿਆਂ ਦਾ ਮੁਕਾਬਲਾ ਕੀਤਾ। ਇਹਨਾਂ ਹੀ ਨਹੀਂ, ਉਹਨਾਂ ਨੂੰ ਪੁੱਠੇ ਪੈਰੀ ਵਾਪਸ ਵੀ ਭਜਾਇਆ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ, ਮਾਂ ਧੀ ਨੇ ਇੱਕ ਲੁਟੇਰੇ ਨੂੰ ਕਾਬੂ ਕੀਤਾ ਹੋਇਆ, ਉਸ ਦੀ ਕੁੱਟਮਾਰ ਕਰ ਰਹੀ ਹੈ। ਲੁਟੇਰਾ ਵੀ ਉਹਨਾਂ ਦੇ ਨਾਲ ਮੁਕਾਬਲਾ ਕਰ ਰਿਹਾ, ਪਰ ਮਾਂ ਧੀ ਤੋਂ ਡਰ ਕੇ ਇਹ ਲੁਟੇਰਾ ਗੇਟ ਤੋਂ ਭੱਜ ਜਾਂਦਾ ਹੈ, ਜਿਸ ਤੋਂ ਬਾਅਦ ਮਾਂ ਧੀ ਜਦੋਂ ਆਵਾਜ਼ਾਂ ਮਾਰਦੀ ਹੈ ਤਾਂ ਕੁਝ ਲੋਕ ਉਹਨਾਂ ਦੀ ਮਦਦ ਲਈ ਘਰ ਦੇ ਅੰਦਰ ਆਉਂਦੇ ਨੇ ਤੇ ਇਸੇ ਦਰਮਿਆਨ ਇੱਕ ਲੁਟੇਰਾ ਘਰ ਦੇ ਅੰਦਰ ਹੀ ਕੈਦ ਹੁੰਦਾ ਹੈ। ਜਦੋਂ ਉਹ ਭੱਜ ਕੇ ਬਾਹਰ ਜਾਣ ਦੀ ਕੋਸ਼ਿਸ਼ ਕਰਦਾ ਹੈ ਤਾਂ ਲੋਕਾਂ ਦੇ ਵੱਲੋਂ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ ਕਿ ਇਹ ਕਿੱਥੋਂ ਸਾਹਮਣੇ ਆਇਆ। ਦਰਅਸਲ ਇਹ ਪੂਰਾ ਮਾਮਲਾ ਹੈਦਰਾਬਾਦ ਤੋਂ ਸਾਹਮਣੇ ਆਇਆ, ਜਿੱਥੇ ਮਾਂ ਧੀ ਦੇ ਹੌਸਲੇ ਦੇ ਅੱਗੇ ਇਹ ਹਥਿਆਰਬੰਦ ਬਦਮਾਸ਼ ਵੀ ਹਾਰ ਗਏ ਨੇ। ਮਾਮਲਾ ਸ਼ਹਿਰ ਦੇ ਬੇਗਮਪੇਟ ਇਲਾਕੇ ਦਾ ਹੈ, ਜਿੱਥੇ ਮਾਂ ਧੀ ਨੇ ਇਕੱਠਿਆਂ ਮਿਲ ਕੇ ਦੋ ਲੁਟੇਰਿਆਂ ਦਾ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਵੀ ਕੀਤਾ। ਦੁਪਹਿਰ ਦਾ ਸਮਾਂ ਸੀ ਜਦੋਂ ਇਹ ਲੁਟੇਰੇ ਘਰ ਦੇ ਅੰਦਰ ਦਾਖਲ ਹੁੰਦੇ ਨੇ, ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਚੋਰੀ ਤੋਂ ਪਹਿਲਾਂ ਹੀ ਇਹਨਾਂ ਨੂੰ ਮਾਂ ਧੀ ਦੇ ਵੱਲੋਂ ਜ਼ਬਰਦਸਤ ਸਬਕ ਸਿਖਾਇਆ ਜਾਂਦਾ ਹੈ।